Hello students and welcome to our YouTube channel. ਅੱਜ ਆਪਾਂ ਜੁਲਾਈ ਟੈਸਟ 2024 ਦੇ ਲਈ 8th class ਦੇ ਲਈ ਸਾਇੰਸ ਦਾ ਇੱਕ ਸੈਂਪਲ ਪੇਪਰ ਦੇਖਾਂਗੇ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬਹੁਤ ਇੰਪੋਰਟੈਂਟ ਹੈ ਇਹ, ਠੀਕ ਹੈ। ਇਹਦੇ ਵਿੱਚੋਂ ਤੁਹਾਨੂੰ ਕਈ ਕੁਐਸਚਨ ਪੁੱਛੇ ਜਾ ਸਕਦੇ ਨੇ। ਫਿਲਹਾਲ ਇਹ ਇੱਕ ਸੈਂਪਲ ਪੇਪਰ ਹੈ ਤੇ ਇਸੇ ਤਰ੍ਹਾਂ ਦਾ ਤੁਹਾਡਾ 20 ਨੰਬਰ ਦਾ ਪੇਪਰ ਆਊਗਾ, ਠੀਕ ਹੈ। 40 ਮਿੰਟ ਦਾ ਤੁਹਾਨੂੰ ਸਮਾਂ ਦਿੱਤਾ ਜਾਊਗਾ। ਸਭ ਤੋਂ ਪਹਿਲਾਂ ਦੇਖੋ, ਖਾਲੀ ਥਾਵਾਂ ਆਉਣਗੀਆਂ। ਇਹਦੇ ਵਿੱਚ ਪਹਿਲਾ ਪ੍ਰਸ਼ਨ ਹੈ, ਸਰਦੀਆਂ ਵਿੱਚ ਬੀਜੀਆਂ ਜਾਣ ਵਾਲੀਆਂ ਫਸਲਾਂ ਨੂੰ ਡੈਸ਼ ਦੀਆਂ ਫਸਲਾਂ ਕਹਿੰਦੇ ਹਨ। ਜਿਹੜੀਆਂ ਫਸਲਾਂ ਸਰਦੀਆਂ ਦੇ ਵਿੱਚ ਬੀਜੀਆਂ ਜਾਂਦੀਆਂ ਨੇ, ਉਹਨਾਂ ਨੂੰ ਕਹਿੰਦੇ ਨੇ ਹਾੜੀ ਦੀਆਂ ਫਸਲਾਂ, ਠੀਕ ਹੈ। ਇਸ ਤਰ੍ਹਾਂ ਲਿਖਣਾ। ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੋ, ਉਹ ਜੀਵਾਣੂ ਹੈ ਜੋ ਦਹੀਂ ਬਣਾਉਣ ਵਿੱਚ ਮਦਦ ਕਰਦਾ ਹੈ। ਡੈਸ਼ ਉਹ ਜੀਵਾਣੂ ਹੈ ਜੋ ਦਹੀਂ ਬਣਾਉਣ ਵਿੱਚ ਮਦਦ ਕਰਦਾ ਹੈ। ਇਹ ਹੁੰਦਾ ਆਪਣਾ ਲੈਕਟੋਬੈਸਿਲਸ, ਠੀਕ ਹੈ। ਲੈਕਟੋਬੈਸਿਲਸ, ਸੱਸੇ ਨੂੰ ਸਿਹਾਰੀ, ਲੱਲਾ ਸੱਸਾ, ਠੀਕ ਹੈ। ਐਂਡ ਇਸ ਤੋਂ ਅੱਗੇ ਥਰਡ ਦੇਖੋ, ਡੈਸ਼ ਵਿੱਚ ਦੋ ਖੰਡਨ ਹੁੰਦਾ ਹੈ। ਕਿਹਦੇ ਵਿੱਚ ਦੋ ਖੰਡਨ ਹੁੰਦਾ ਆਪਣੇ ਕੋਲ? ਅਮੀਬਾ ਆਨਸਰ ਆ ਜਾਊਗਾ, ਠੀਕ ਹੈ, ਅਮੀਬਾ। ਇਸ ਤੋਂ ਅੱਗੇ ਦੇਖੋ, ਮਿਲਾਨ ਕਰਨਾ ਆ, ਮੈਨੂੰ ਜ਼ੂਮ ਕਰਨ ਦਿਓ। ਸਭ ਤੋਂ ਪਹਿਲਾਂ ਦੇਖੋ, ਮਿਲਾਨ ਤਾਂ ਬਹੁਤ ਸੌਖੇ ਆ, ਜੇ ਤੁਸੀਂ ਨਹੀਂ ਵੀ ਪੜ੍ਹ ਕੇ ਗਏ ਨਾ ਤਾਂ ਵੀ ਹੋ ਜਾਣਗੇ। ਸਭ ਤੋਂ ਪਹਿਲਾਂ ਦੇਖੋ, ਮੱਕੀ ਤੇ ਝੋਨਾ, ਇਹ ਕਾਹਦੇ ਚ ਆਉਂਦੇ ਆ? ਫਸਲਾਂ 'ਚ ਹੀ ਆਉਂਦੇ ਆ। ਖਿੱਚ ਧੱਕਾ 'ਚ ਕਿੱਥੋਂ ਆਜੂ? ਕਾਈ 'ਚ ਕਿੱਥੋਂ ਆਜੂ? ਤਾਂ ਫਸਲਾਂ, ਇਹ ਫਸਲਾਂ ਨੇ ਤੇ ਫਸਲਾਂ ਨਾਲ ਮਿਲਾ ਦਿਓ। ਦੇਖੋ ਬਲ, ਬਲ ਹੁੰਦਾ ਤੁਹਾਨੂੰ ਪਤਾ ਨਾ, ਧੱਕਾ ਖਿੱਚ, ਇਹਦੀ ਚੀਜ਼ਾਂ 'ਚ ਹੀ ਆਉਂਦਾ, ਇਹਨੂੰ ਇਹਨਾਂ ਨਾਲ ਮਿਲਾ ਦਿਓ, ਠੀਕ ਹੈ। ਹੁਣ ਰਹਿ ਗਿਆ ਆਪਣੇ ਕੋਲ ਕਲੈਮਾਈਡੋਮੋਨਾਸ, ਠੀਕ ਹੈ। ਹੁਣ ਇਹ ਆਪਣੇ ਕੋਲ ਸਾਇੰਸ ਦੇ ਨਾਲ ਰਿਲੇਟਡ ਹੈਗਾ ਕੋਈ ਵਰਡ, ਤਾਂ ਇਹਨੂੰ ਕਾਈ ਦੇ ਨਾਲ ਮਿਲਾ ਦਿਓ, ਠੀਕ ਹੈ। ਤੇ ਇਸ ਤੋਂ ਨੈਕਸਟ ਦੇਖਦੇ ਹਾਂ ਆਪਾਂ, ਸਹੀ ਉੱਤਰ ਦੀ ਚੋਣ ਕਰਨੀ ਹੈ, ਬਹੁ ਵਿਕਲਪੀ ਪ੍ਰਸ਼ਨ ਹੈ, ਠੀਕ ਹੈ। ਫਸਟ ਦੇਖੋ, ਇਹਦੇ ਵਿੱਚ 7th question, ਹੇਠਾਂ ਲਿਖਿਆਂ ਦੇ ਵਿੱਚੋਂ ਕਿਹੜੀ ਜੀਵਾਣੂ ਕਾਰਨ ਨਹੀਂ ਹੁੰਦੀ? ਕਿਹੜੀ ਚੀਜ਼ ਹੈ ਜਿਹੜੀ ਜੀਵਾਣੂ ਕਾਰਨ ਨਹੀਂ ਹੁੰਦੀ, ਕਿਹੜੀ ਬਿਮਾਰੀ? ਦੇਖੋ, ਟਾਈਫਾਇਡ, ਹੈਜ਼ਾ, ਟੈਟਨਸ, ਮਲੇਰੀਆ। ਤਾਂ ਜੀਵਾਣੂਆਂ ਦੇ ਨਾਲ ਜਿਹੜੀ ਮਲੇਰੀਆ ਦੀ ਬਿਮਾਰੀ ਆ ਉਹ ਨਹੀਂ ਹੁੰਦੀ, ਤਾਂ ਸੱਸਾ ਆਪਸ਼ਨ ਤੁਹਾਡਾ ਰਾਈਟ ਆ ਜਾਊ। ਕਿਹੜੀ ਆਪਸ਼ਨ? ਆਪਸ਼ਨ ਨੰਬਰ ਸੱਸਾ, ਠੀਕ ਹੈ। ਹੁਣ ਦੇਖ ਲਓ, ਹੇਠਾਂ ਲਿਖਿਆਂ ਵਿੱਚੋਂ ਕਿਹੜਾ ਦੋ ਲਿੰਗੀ ਜੀਵ ਹੈ, ਠੀਕ ਹੈ। ਹੁਣ ਦੇਖ ਲਓ, ਦੋ ਲਿੰਗੀ ਜੀਵ ਸਾਡੇ ਕੋਲੇ ਸਹੀ ਉੱਤਰ ਆ ਜਾਊਗਾ ਗੰਡੋਆ, ਠੀਕ ਹੈ। ਇਸ ਤੋਂ ਅੱਗੇ ਦੇਖੋ, ਸਹੀ ਗਲਤ। ਇਹਦੇ ਵਿੱਚ ਦੇਖੋ, ਫਲ ਅਤੇ ਸਬਜ਼ੀਆਂ ਪੈਦਾ ਕਰਨ ਨੂੰ ਮੱਛੀ ਪਾਲਣ ਕਹਿੰਦੇ ਨੇ। ਨਹੀਂ ਜੀ, ਮੱਛੀ ਪਾਲਣ ਕਿੱਥੋਂ ਕਿਹਾ ਜਾਂਦਾ, ਗਲਤ ਆ, ਠੀਕ ਹੈ। ਅੱਗੇ ਦੇਖੋ 10ਵਾਂ, ਗੁਰੂਤਾ ਬਲ ਇੱਕ ਸੰਪਰਕ ਬਲ ਹੈ। ਨਹੀਂ ਜੀ, ਇਹ ਸੰਪਰਕ ਬਲ ਨਹੀਂ ਹੈ, ਠੀਕ ਹੈ। ਹੁਣ ਕੁਐਸਚਨ ਆਨਸਰ ਆ ਗਏ।
ਪ੍ਰਸ਼ਨ ਨੰਬਰ 11 ਤੇ 12 ਦੋ ਦੋ ਨੰਬਰ ਦੇ ਨੇ, ਠੀਕ ਹੈ। 11ਵਾਂ ਕੁਐਸਚਨ ਦੇਖੋ, ਸੂਖਮ ਜੀਵਾਂ ਦੇ ਸਮੂਹਾਂ ਜਾਂ ਗਰੁੱਪਾਂ ਦੇ ਨਾਮ ਲਿਖਣੇ ਆ ਤੇ 12ਵਾਂ ਪ੍ਰਸ਼ਨ ਹੈ, ਦਬਾਓ ਕੀ ਹੈ। ਤਾਂ ਆਪਾਂ ਇਹਨਾਂ ਦੇ ਆਨਸਰ ਦੇਖਦੇ ਹਾਂ। ਤੁਸੀਂ ਦੇਖ ਸਕਦੇ ਹੋ, 11ਵਾਂ ਪ੍ਰਸ਼ਨ, ਸੂਖਮ ਜੀਵਾਂ ਦੇ ਸਮੂਹਾਂ ਜਾਂ ਗਰੁੱਪਾਂ ਦੇ ਨਾਮ ਲਿਖੋ। ਪਹਿਲਾ ਆ ਜੀਵਾਣੂ, ਦੂਸਰਾ ਆ ਉੱਲੀਆਂ, ਤੀਸਰਾ ਆ ਪ੍ਰੋਟੋਜ਼ੂਆ, ਠੀਕ ਹੈ, ਚੌਥਾ ਆ ਕਾਈ ਤੇ ਪੰਜਵਾਂ ਹੈਗਾ ਵਿਸ਼ਾਣੂ, ਠੀਕ ਹੈ। ਇਸ ਤੋਂ ਅੱਗੇ ਦੇਖੋ 12ਵਾਂ, ਦਬਾਓ ਕੀ ਹੈ? ਦਾਬ ਇਕਾਈ ਖੇਤਰਫਲ ਤੇ ਲਗਾਏ ਗਏ ਬਲ ਨੂੰ ਦਾਬ ਕਿਹਾ ਜਾਂਦਾ ਹੈ, ਠੀਕ ਹੈ। ਦਾਬ ਕੀ ਹੈ? ਇਕਾਈ ਖੇਤਰਫਲ ਤੇ ਲਗਾਏ ਗਏ ਬਲ ਨੂੰ ਬੇਟਾ ਦਾਬ ਕਿਹਾ ਜਾਂਦਾ ਹੈ, ਠੀਕ ਹੈ। ਇਸ ਤੋਂ ਨੈਕਸਟ ਦੇਖਦੇ ਹਾਂ। ਇਸ ਤੋਂ ਨੈਕਸਟ ਹੈ 13ਵਾਂ ਤੇ 14ਵਾਂ ਪ੍ਰਸ਼ਨ, ਠੀਕ ਹੈ। ਇਹਦੇ ਵਿੱਚ ਦੇਖੋ, ਇਹ ਤਿੰਨ ਤਿੰਨ ਨੰਬਰਾਂ ਦੇ ਪ੍ਰਸ਼ਨ ਹੈ, ਠੀਕ ਹੈ। ਐਂਡ 13ਵਾਂ ਪ੍ਰਸ਼ਨ ਦੇਖੋ, ਅਲਿੰਗੀ ਪ੍ਰਜਨਨ ਅਤੇ ਲਿੰਗੀ ਪ੍ਰਜਨਨ ਵਿੱਚ ਕੋਈ ਤਿੰਨ ਅੰਤਰ ਲਿਖੋ। ਤੇ 14ਵਾਂ ਪ੍ਰਸ਼ਨ ਹੈ, ਨਦੀਨ ਕੀ ਹੁੰਦਾ ਹੈ, ਠੀਕ ਹੈ। ਦੋ ਨਦੀਨਾਂ ਦੇ ਨਾਮ ਲਿਖੋ ਅਤੇ ਨਦੀਨ ਕੱਢਣ ਦਾ ਇੱਕ ਢੰਗ ਵੀ ਤੁਸੀਂ ਲਿਖਣਾ ਹੈ, ਠੀਕ ਹੈ। ਤੁਸੀਂ ਦੇਖ ਸਕਦੇ ਹੋ, ਲਿੰਗੀ ਪ੍ਰਜਨਨ ਇੱਧਰਲੀ ਸਾਈਡ ਹੈ, ਠੀਕ ਹੈ, ਲਿੰਗੀ ਪ੍ਰਜਨਨ ਆਹ ਵਾਲੀ ਸਾਈਡ ਹੈ, ਅਲਿੰਗੀ ਪ੍ਰਜਨਨ ਇਹ ਵਾਲੀ ਸਾਈਡ ਹੈ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਲਿੰਗੀ ਪ੍ਰਜਨਨ ਦਾ ਪਹਿਲਾ ਪੁਆਇੰਟ, ਨਵੇਂ ਜੀਵ ਦੀ ਉਤਪਤੀ ਲਈ ਦੋਨੋਂ ਨਰ ਅਤੇ ਦਾ ਜੀਵਾਂ ਦੀ ਲੋੜ ਹੁੰਦੀ ਹੈ। ਨਹੀਂ ਜੀ, ਇੱਥੇ ਥੋੜੀ ਮਿਸਟੇਕ ਹੈ, ਨਰ ਅਤੇ ਜੀਵਾਂ ਦੀ ਲੋੜ ਹੁੰਦੀ ਹੈ, ਠੀਕ ਹੈ, ਦਾ ਤੁਸੀਂ ਨਹੀਂ ਲਿਖਣਾ, ਠੀਕ ਹੈ। ਐਂਡ ਅਲਿੰਗੀ ਪ੍ਰਜਨਨ ਵਿੱਚ ਪਹਿਲਾ ਪੁਆਇੰਟ ਹੈ, ਨਵੇਂ ਜੀਵ ਸਿਰਫ ਇੱਕ ਹੀ ਜੀਵ ਤੋਂ ਪੈਦਾ ਹੁੰਦੇ ਹਨ। ਦੂਸਰਾ ਪੁਆਇੰਟ ਦੇਖੋ, ਪ੍ਰਜਨਨ ਅੰਗਾਂ ਦੀ ਲੋੜ ਹੁੰਦੀ ਹੈ। ਇੱਧਰ ਦੇਖੋ, ਪ੍ਰਜਨਨ ਅੰਗ ਵਿਕਸਿਤ ਨਹੀਂ ਹੁੰਦੇ, ਠੀਕ ਹੈ। ਤੀਸਰਾ ਦੇਖੋ, ਅਰਧਮਤਰੀ ਵਿਭਾਜਨ ਕਿਸੇ ਇੱਕ ਚਰਨ ਵਿੱਚ ਜ਼ਰੂਰੀ ਹੈ, ਠੀਕ ਹੈ। ਐਂਡ ਇੱਧਰ ਦੇਖੋ ਤੀਸਰਾ, ਇਸ ਵਿੱਚ ਅਰਧ ਸੂਤਰੀ ਵਿਭਾਜਨ ਨਹੀਂ ਹੁੰਦਾ, ਠੀਕ ਹੈ। ਹੁਣ ਨੈਕਸਟ, ਨਦੀਨ ਕੀ ਹੁੰਦਾ ਆ, ਠੀਕ ਹੈ, ਦੋ ਨਦੀਨਾਂ ਦੇ ਨਾਮ ਲਿਖਣਾ ਤੇ ਨਦੀਨ ਕੱਢਣ ਦਾ ਇੱਕ ਢੰਗ। ਸਭ ਤੋਂ ਪਹਿਲਾਂ ਪ੍ਰਸ਼ਨ ਦੇਖੋ ਪੁੱਛਿਆ ਕੀ ਆ ਬੇਟਾ। ਪਹਿਲਾ ਪ੍ਰਸ਼ਨ ਤੁਸੀਂ ਲਿਖਣਾ ਨਦੀਨ ਕੀ ਹੁੰਦਾ, ਠੀਕ ਹੈ। ਨਦੀਨ ਜੇ ਮੈਂ ਤੁਹਾਨੂੰ ਮੇਨ ਉਹੀ ਦੱਸ ਦੇਵਾਂ, ਨਦੀਨ ਦੇਖੋ, ਤੁਸੀਂ ਕੋਈ ਵੀ ਫਸਲ ਉਗਾਈ ਹੈ, ਉਹਦੇ ਵਿੱਚ ਬੇਲੋੜੇ ਪੌਦੇ, ਘਾਸ ਉੱਗਿਆ ਹੈ, ਠੀਕ ਹੈ, ਘਾਹ ਉੱਗਿਆ ਆ, ਤਾਂ ਉਹ ਬੇਲੋੜਾ ਤੁਹਾਡੀ ਫਸਲ ਦੇ ਵਿੱਚ, ਉਹਦੀ ਕੋਈ ਲੋੜ ਨਹੀਂ, ਤਾਂ ਬੇਟਾ ਉਹਨੂੰ ਨਦੀਨ ਕਹਿੰਦੇ ਆ, ਠੀਕ ਹੈ। ਮੁੱਖ ਫਸਲ ਨਾਲ ਉੱਗੇ ਬੇਲੋੜੇ ਪੌਦਿਆਂ ਨੂੰ ਨਦੀਨ ਕਹਿੰਦੇ ਆ। ਹਾਂ, ਮੈਂ ਤੁਹਾਨੂੰ ਬਿਲਕੁਲ ਸਹੀ ਦੱਸਿਆ ਨਾ। ਹੁਣ ਦੇਖੋ, ਹੱਥਾਂ ਜਾਂ ਖੁਰਪੇ ਨਾਲ ਗੋਡੀ ਕਰਕੇ ਜਾਂ ਨਦੀਨ ਨਾਸ਼ਕਾਂ ਦਾ ਛਿੜਕਾਅ ਕਰਕੇ ਨਦੀਨਾਂ ਨੂੰ ਕੰਟਰੋਲ ਕਰ ਸਕਦੇ ਹਾਂ, ਠੀਕ ਹੈ। ਇਸ ਤੋਂ ਅੱਗੇ ਤੁਸੀਂ ਦੇਖੋ, ਗੁੱਲੀ ਡੰਡਾ, ਜੰਗਲੀ ਪਾਲਕ, ਮੋਥਾ ਆਦਿ, ਠੀਕ ਹੈ। ਤਾਂ ਇਹ ਸਾਰਾ ਕੁਝ ਢੰਗ ਜਿਹੜਾ ਦੱਸਿਆ ਹੋਇਆ, ਠੀਕ ਹੈ। ਤਾਂ ਇਸੇ ਤਰ੍ਹਾਂ ਜਿਹੜੇ ਤੁਹਾਡੇ bi-monthly paper ਦੇ ਕੁਐਸਚਨ ਨੇ, ਉਹ ਪੂਰੇ ਹੋ ਚੁੱਕੇ ਆ, ਠੀਕ ਹੈ। ਬਹੁਤ ਅੱਛੀ ਵੀਡੀਓ ਹੋਊਗੀ ਇਹ, ਠੀਕ ਹੈ। ਜੇ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਇੰਪੋਰਟੈਂਟ ਕੁਐਸਚਨ ਕਰਵਾਏ ਸੀ ਜੁਲਾਈ ਟੈਸਟ 2024 ਦੇ ਲਈ, ਜਿਹੜੇ 8th class ਦੇ ਲਈ ਹੈ, ਠੀਕ ਹੈ। ਸਾਇੰਸ ਦਾ ਸੀਗਾ, ਬਹੁਤ ਇੰਪੋਰਟੈਂਟ ਤੇ ਬਹੁਤ ਈਜ਼ੀ ਸੀ, ਠੀਕ ਹੈ। ਹੁਣ ਆਪਣੇ ਲੈਸਨ ਨੂੰ ਰਿਵਾਈਜ਼ ਕਰਨਾ ਸਟਾਰਟ ਕਰ ਦਿਓ, ਠੀਕ ਹੈ। ਇੱਕ ਮਿੰਟ, ਮੈਂ ਤੁਹਾਨੂੰ ਤਰੀਕਾ ਦੱਸਾਂ ਪੇਪਰ ਯਾਦ ਕਰਨ ਦਾ। ਸਭ ਤੋਂ ਪਹਿਲਾਂ ਦੇਖੋ, ਜਿੰਨੇ ਵੀ ਤੁਹਾਡੀ ਬੁੱਕ ਦੇ ਪਿੱਛੇ ਇੱਕ ਇੱਕ ਨੰਬਰ ਵਾਲੇ, ਉਹ ਤਾਂ ਤੁਸੀਂ ਕਰ ਹੀ ਲਓ, ਠੀਕ ਹੈ। 20 ਨੰਬਰ ਦਾ ਪੇਪਰ ਹੈ, ਟੈਨਸ਼ਨ ਨਹੀਂ ਲੈਣੀ, ਠੀਕ ਹੈ। ਉਹ ਕਰ ਲਓ, ਇਹ ਤੋਂ ਬਾਅਦ ਚ ਪ੍ਰਸ਼ਨ ਉੱਤਰ ਕਰਨੇ ਤੁਸੀਂ। ਮੇਰੀ ਇੱਕ ਗੱਲ ਜ਼ਰੂਰ ਸੁਣ ਲਓ, ਠੀਕ ਹੈ। ਇੱਕ ਇੱਕ ਨੰਬਰ ਵਾਲੇ ਬਹੁਤ ਇੰਪੋਰਟੈਂਟ ਹੁੰਦੇ ਆ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।